Keluar kali, oke. Kita interi salah, baik. Saya iri kali. ਠੀਕ ਆ ਓਕੇ ਆ ਅਰੇ ਵਿੱਚ ਜਮਦਤ ਚੈਕਿੰਗ ਅਭਿਆਨ ਚ ਲਾਇਆ ਜਾ ਰਿਹਾ ਹੈ ਕਿ ਕਹਿੰਦੇ ਡੀਆਈ ਸਾਹਿਬ ਬਾਰਡਰੈਂਸ ਅਤੇ ਐਸਐਸਪੀ ਸਾਹਿਬ ਬਟਾਲਾ ਜੀ ਦੇ ਹੁਕਮਾਂ ਅਨਸਾਰ ਅੱਜ ਸਬਡਿਵੀਜ਼ਨ ਪਤਗੜ੍ਹ ਚੋੜੀਆਂ ਦੇ ਵਿੱਚ ਜਿਹੜੀ ਐ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਔਰ ਇਹ ਜਿਹੜੇ ਸਬਡਿਵੀਜ਼ਨ ਦੇ ਚਾਰੋਂ ਥਾਣੇ ਆ ਚਾਰੋਂ ਥਾਣਿਆਂ ਦੇ ਵਿੱਚ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚ ਲਾਇਆ ਹੈ ਜਿਸ ਦਾ ਮੇਨ ਮਕਸਦ ਜਿਹੜੇ ਬੈਡ ਐਲੀਮੈਂਟਸ ਨੇ ਜਿਹੜੇ ਅ ਲੋਟਾ ਖਵਾਉਣ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ ਜਾਂ ਬਗੈਰ ਆ ਕਾਗਜਾਂ ਤੋਂ ਜਿਹੜੇ ਵਹੀਕਲ ਲੈ ਕੇ ਸੜਕਾਂ ਤੇ ਚੱਲਦੇ ਨੇ ਬਗੈਰ ਨੰਬਰ ਪਲੇਟ ਤੋਂ ਚੱਲਦੇ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਅੱਜ ਮੁਹਿੰਮ ਚਲਾਈ ਆ ਜਿਨ੍ਹਾਂ ਦੀ ਅਸੀਂ ਚੈਕਿੰਗ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਆ ਪੈ ਜਾ ਰਿਹਾ ਉਸ ਰੂਮ ਟੱਕ ਸ਼ਬਦਿਕ ਪਟੇਕਾਰ ਚੂਨੀਆ ਦੇ ਟ੍ਰਾਈਮ ਨੂੰ ਤੇ ਨਸ਼ਾ ਲੈ ਕੇ ਨਿਕ ਕੰਪਨੀ ਦਿਖਾਇ ਯੋਧ ਨਸ਼ਾ ਮਰੋਦਾ ਜਿਹੜਾ ਇਹ ਚੱਲ ਰਿਹਾ ਹੈ ਇਹਦੇ ਵਿੱਚ ਹੁਣ ਤੱਕ ਅਸੀਂ ਕਾਫੀ ਜਿਹੜੇ ਪੈਡਲਰ ਹੈਗੇ ਨੇ ਜਿਹੜੇ ਸਮੰਗਲਰ ਹੈਗੇ ਨੇ ਜਾਂ ਸਪਲਾਈਅਰ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਜਿਹੜੇ ਮੁਕਦਮੇ ਦਰਜ ਰਿਸਟਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਗਿਆ ਹੈ ਅਤੇ ਜੋ ਜੋ ਜਿਹੜੇ ਪੈਡਲਰ ਨੇ ਜਾਂ ਇਸ ਸਮੰਗਲਰ ਹੈਗੇ ਆ ਜੋ ਨਸ਼ਾ ਤੰਦਾ ਕਰਦੇ ਆ ਗੈਰ ਕਾਨੂੰਨੀ ਜਿਹੜੇ ਜ਼ਮਾਨਤ ਤੇ ਆਏ ਆ ਉਹਨਾਂ ਦੇ ਵੀ ਜਿਹੜੀ ਰੂਟੀਨ ਦੇ ਵਿੱਚ ਚੈਕਿੰਗ ਚੱਲ ਰਹੀ ਆ ਬੈਲ ਆਊਟ ਜਿਹੜੇ ਹੋ ਕੇ ਆਪਣੇ ਘਰਾਂ ਚ ਆਏ ਨੇ ਤਾਂ ਕਿ ਉਹ ਦੁਬਾਰਾ ਇਸ ਧੰਦੇ ਦੇ ਵਿੱਚ ਨਾ ਲੱਗਣ ਉਹਨਾਂ ਦੇ ਖਿਲਾਫ ਨਸ਼ਾ ਵਿਚ ਉਹਨਾਂ ਦੇ ਖਿਲਾਫ ਜਿਹੜੀ ਆ ਯੋਧ ਨਸ਼ਾ ਬਰ ਜਿਹੜੀ ਸਾਡੀ ਮਹਿਮਾ ਉਹ ਲਗਾਤਾਰ ਜਾਰੀ ਆ ਜੇ ਤੁਹਾਡੀ ਰਿਕਾਰਡ ਤੇ ਕੋਈ ਬੱਚਾ ਨਸ਼ੇ ਵਿੱਚ ਜਿਹੜਾ ਸਾਡੇ ਰਿਕੋਰਡ ਫੁੱਲਸ ਦੇ ਰਿਕਾਰਡ ਨੂੰ ਜਿੰਨਾ ਸਾਡਾ ਕਰਦਾ ਹੀ ਕਰਦਾ ਦੇਖੋ ਕਾਫੀ ਐਸੀ ਕੰਟਰੋਲ ਕਰ ਲਿਆ ਫਿਰ ਵੀ ਜਿਹੜੇ ਇਕਾ ਦੁਕਾ ਹੈਗੇ ਨੇ ਉਹਨਾਂ ਦੇ ਖਿਲਾਫ ਵੀ ਸਾਡੀ ਸਾਡੀ ਕੋਸ਼ਿਸ਼ ਜਾਰੀ ਆ ਤਾਂ ਜੋ ਇਹਨੂੰ ਜੜ ਤੋਂ ਖਤਮ ਕੀਤਾ ਜਾ ਸਕੇ